ਸੋ welcome ਹੈ ਜੀ ਸਾਡੇ SGM store ਦੇ ਲਾਈਵ ਵਲੌਗ ਤੇ। ਸੋ ਦੁਕਾਨ, ਪਹਿਲੇ ਤਾਂ ਤੁਹਾਨੂੰ ਮੈਂ ਆਪਣਾ ਸਟੋਰ ਦਿਖਾਉਣਾ ਜੀ ਸਾਰਾ। ਲਓ ਜੀ, ਸਾਰਾ ਸਟੋਰ ਭਰਿਆ ਪਿਆ ਤੇ ਬਾਹਰ ਦਾ ਤੁਹਾਨੂੰ ਦਿਖਾ ਦਾਂ ਤੇ ਖਾਲੀ ਖਾਲੀ ਹੋਇਆ ਪਿਆ। ਤੇ ਅੱਜ ਪੂਰੇ ਦਿਨ ਦੇ ਵਿੱਚ ਅਸੀਂ 50 ਰੁਪਏ ਕਮਾਏ ਆ, ਸਵੇਰੇ 9 ਵਜੇ ਤੋਂ ਲੈ ਕੇ 7, 7:30 ਹੋ ਗਏ ਆ। ਸੋ ਜਿਹੜੇ ਦੁਕਾਨਦਾਰ ਦੁਕਾਨ ਆਪਣੀ ਹੈਂਡਲ ਕਰਦੇ ਨੇ, ਉਹ ਇਸ ਚੀਜ਼ ਨੂੰ ਮਹਿਸੂਸ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਦੁਕਾਨਦਾਰੀ ਕਰਨੀਆਂ ਕਿੰਨੀਆਂ ਔਖੀਆਂ ਅੱਜ ਦੇ ਟਾਈਮ 'ਚ। ਕਿਉਂਕਿ ਵੇਖੋ, ਲਾਈਫ ਦੇ ਵਿੱਚ ਮੰਦੇ ਵੀ ਆਉਂਦੇ ਨੇ, ਅਪ ਡਾਊਨ ਚੱਲਦੇ ਰਹਿੰਦੇ ਨੇ, ਠੀਕ ਹੈ। ਕਦੇ ਵੀ ਡਾਊਨਫਾਲ ਦੇਖ ਕੇ ਕਦੇ ਵੀ ਆਪਣਾ ਬਿਜ਼ਨਸ ਨਾ ਚੇਂਜ ਕਰਿਓ, ਕਿਉਂਕਿ ਮੈਨੂੰ ਇਸ ਬਿਜ਼ਨਸ ਵਿੱਚ 1 ਅਪ੍ਰੈਲ 2021 ਤੋਂ ਮੈਂ ਕੰਮ ਸ਼ੁਰੂ ਕੀਤਾ ਸੀ, ਮੈਨੂੰ ਅਗਲੇ ਮਹੀਨੇ ਇਸ ਬਿਜ਼ਨਸ ਵਿੱਚ ਟੋਟਲ 4 ਸਾਲ ਹੋ ਜਾਣੇ ਆ। ਸੋ ਮੈਨੂੰ ਆਪਣੇ ਆਪ 'ਤੇ ਇਸ ਚੀਜ਼ ਦਾ ਪ੍ਰਾਊਡ ਹੈ ਕਿ ਹਾਂ, ਮੈਂ ਆਪਣਾ ਕੰਮ ਨਹੀਂ ਛੱਡਿਆ, ਮੈਂ ਆਪਣੇ ਕੰਮ ਦੇ ਉੱਤੇ ਟਿਕਿਆ, ਕਿਉਂਕਿ ਆਪਣੇ ਕੰਮ ਦੇ ਉੱਤੇ ਵਿਸ਼ਵਾਸ ਰੱਖੋਗੇ ਤਾਂ ਫਿਰ ਹੀ ਅੱਗੇ ਵੱਧ ਸਕੋਗੇ। ਕਿਉਂਕਿ ਵੇਖੋ, ਅੱਜ ਤੁਹਾਨੂੰ ਬੜੇ ਜਾਣੇ ਕਹਿਣ ਵਾਲੇ ਹੋਣਗੇ ਕਿ ਹਾਂ, ਕੰਮ ਛੱਡ ਦਿਓ, ਨਹੀਂ ਕਮਾਈ ਹੈਗੀ ਤੇ, ਲੇਕਿਨ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਇਹ 3 ਸਾਲਾਂ 'ਚ ਜਦੋਂ ਮੈਨੂੰ ਵੀ ਬਹੁਤ ਜਣੇ ਕਹਿੰਦੇ ਸੀ, ਲੇਕਿਨ ਮੈਂ ਇੱਕ ਚੀਜ਼ ਸੋਚੀ ਕਿ ਅਗਰ 3 ਸਾਲ ਬਾਅਦ ਆ ਕੇ ਮੈਂ ਚੌਥੇ ਸਾਲ ਦੇ ਵਿੱਚ ਆਪਣਾ ਕੰਮ ਛੱਡਦਾ, ਆਪਣਾ ਸਾਰਾ ਸਮਾਨ ਵੇਚਦਾ, ਠੀਕ ਹੈ। ਸੋ ਮੈਂ ਜਿਹੜੇ ਐਫਰਟਸ ਲਗਾਏ ਆਪਣੀ ਜੋਬ ਛੱਡ ਕੇ ਆਪਣਾ ਕੰਮ ਕਾਰ, ਮੇਰਾ ਜੋਬ ਦਾ ਕੰਮ ਹੁੰਦਾ ਸੀ, ਅਸੀਂ ਸੋ ਆਪਣੀ ਜੋਬ ਛੱਡ ਕੇ ਅਸੀਂ ਆਪਣੇ ਬਿਜ਼ਨਸ ਵਿੱਚ ਆਏ ਹਾਂ। ਸੋ ਉਹ ਸਾਰੇ ਐਫਰਟਸ ਮੇਰੇ ਖਤਮ ਹੋ ਜਾਣੇ ਆ। ਮੈਂ ਉਹ ਇਨਸਾਨ ਆ ਜਿਹੜਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਆਪਾਂ ਮਤਲਬ ਜੋਬ 'ਤੇ ਜਾਂਦੇ ਹੁੰਦੇ ਸੀ। ਸੋ ਆਪਾਂ ਹੁਣ ਆਪਣੇ ਬਿਜ਼ਨਸ ਵਿੱਚ ਆਏ ਹਾਂ, ਬਿਜ਼ਨਸ ਦੇ ਅੰਦਰ ਆ ਕੇ ਕਾਫੀ ਕੁਛ ਸਿੱਖਿਆ ਮੈਂ, ਮੇਰੀ ਸਕਿੱਲਸ ਅਪਗ੍ਰੇਡ ਹੋਏ ਨੇ ਅਤੇ ਮੈਂ ਉਸ ਕੰਮ ਨੂੰ ਕਿਸ ਤਰ੍ਹਾਂ ਛੱਡ ਦੇਵਾਂ। ਆਪਾਂ ਸਵੇਰ ਤੋਂ ਲੈ ਕੇ 9 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਮੈਂ ਇੱਥੇ ਆਪਣੇ ਕੰਮ ਦੇ ਵਿੱਚ ਪੂਰੇ ਐਫਰਟਸ ਲਗਾ ਰਿਹਾ, ਪੂਰੀ ਮਿਹਨਤ ਕਰਦਾ, ਇੱਕ ਛੁੱਟੀ ਨਹੀਂ, ਈਵਨ ਕਿ ਪੂਰਾ ਦਿਨ ਸਟੋਰ ਸਾਡਾ ਓਪਨ ਰਹਿੰਦਾ। ਸੋ ਸੰਡੇ ਵੀ ਓਪਨ ਰਹਿੰਦਾ ਪੂਰਾ ਪੂਰਾ ਦਿਨ। ਸੋ ਉਹ ਐਫਰਟਸ ਮੇਰੇ ਜਿਹੜੇ ਸੀ, ਉਹ ਮੈਨੂੰ ਜਿਹੜੀ ਮੈਂ ਇਨਵੈਸਟਮੈਂਟ ਕੀਤੀ ਸੀ, ਉਹ ਜਿਹੜਾ ਮੈਂ ਆਪਣਾ ਟਾਈਮ ਵੇਸਟ ਕੀਤਾ, ਉਹ ਮੇਰਾ ਸਭ ਖਤਮ ਹੋ ਜਾਣਾ ਸੀ, ਜੋ ਮੇਰਾ ਟਾਈਮ ਮੈਂ ਇਨਵੈਸਟ ਕੀਤਾ ਆਪਣੇ ਸਟੋਰ ਦੇ ਲਈ। ਸੋ ਉਹ ਚੀਜ਼ ਮੇਰਾ ਲੋਸ ਹੋਣਾ ਸੀ ਬਹੁਤ ਜ਼ਿਆਦਾ। ਸੋ ਮੈਨੂੰ ਨਹੀਂ ਸਮਝ ਲੱਗਦੀ ਲੋਕ ਕਿਸ ਤਰ੍ਹਾਂ ਆਪਣਾ ਸਮਾਨ ਵਗੈਰਾ ਸਭ ਕੁਝ ਵੇਚ ਦਿੰਦੇ ਨੇ, ਕਿਉਂਕਿ ਹਮੇਸ਼ਾ ਯਾਦ ਰੱਖੋ, ਜਦੋਂ ਤੁਸੀਂ ਅਗਾਂਹ ਵੱਧ ਗਏ ਹੋ, ਬਿਜ਼ਨਸ ਦੇ ਵਿੱਚ ਪੈਰ ਧਰ ਲਿਆ, ਮਗਰ ਨਾ ਦੇਖੋ, ਜੁਗਾੜ ਲਾਓ, ਕੁਛ ਨਾ ਕੁਛ ਕਰਕੇ ਸਟੋਕ ਪਾਉਣਾ, ਜਿਸ ਤਰ੍ਹਾਂ ਮਰਜ਼ੀ ਬਹਾਨੇ ਨਾ ਲੱਭੋ, ਤਰਕੀਬ ਲੱਭੋ ਕਿ ਕੰਮ ਕਿਸ ਤਰ੍ਹਾਂ ਕਰਨਾ। ਸੋ ਕਈ ਐਸੇ ਲੋਕ ਵੀ ਮਿਲਣਗੇ ਜਿਹੜੇ ਤੁਹਾਡਾ ਬਹੁਤ ਸਾਥ ਦੇਣਗੇ ਇਸ ਕੰਡੀਸ਼ਨ ਵਿੱਚ, ਅਗਰ ਤੁਹਾਡੇ ਕੋਲ ਇਨਵੈਸਟਮੈਂਟ ਲਈ ਪੈਸਾ ਨਹੀਂ ਹੈਗਾ ਤੇ ਸਮਾਨ ਜ਼ਰੂਰੀ ਪਾ ਲਓ, ਬਹੁਤ ਨਾ ਐਕਸਟਰਾ ਪਾਓ, ਜਿਹੜਾ ਤੁਹਾਡਾ ਵਿਕਦਾ ਸਭ ਤੋਂ ਜ਼ਿਆਦਾ ਸਮਾਨ ਉਹ ਪਾ ਲਓ, ਕਿਉਂਕਿ ਹਰ ਇੱਕ ਗਰੋਥ ਦੇ ਨਾਲ, ਈਵਨ ਕਿ ਇਸ ਦੇ ਨਾਲ ਨਾਲ ਤੁਹਾਡਾ ਬਿਹੇਵੀਅਰ ਬਹੁਤ ਮਾਇਨੇ ਰੱਖਦਾ। ਹਾਂ, ਇੱਕ ਚੀਜ਼ ਹਮੇਸ਼ਾ ਤੁਹਾਡੀ ਦੁਕਾਨ ਨੂੰ ਲੋਸ ਵਿੱਚ ਸੁੱਟਦੀ ਆ, ਕ੍ਰੈਡਿਟ, ਯਾਨੀ ਕਿ ਉਧਾਰੀ। ਕੋਈ ਉਧਾਰੀ ਨਾ ਕਰੋ, ਆਪਣੀਆਂ ਥਿੰਕਿੰਗ ਛੱਡ ਦਿਓ ਕਿ ਉਧਾਰੀ ਦੇ ਕੇ ਤੁਹਾਡਾ ਦੁਕਾਨ ਦਾ ਕੰਮ ਚੱਲ ਜਾਏਗਾ। ਉਧਾਰੀ ਦਓਗੇ, ਤੁਹਾਡਾ ਸਮਾਨ ਦੁਕਾਨ ਤੋਂ ਨਿਕਲੀ ਜਾਏਗਾ, ਇਨਵੈਸਟਮੈਂਟ ਹੋਣੀ ਨਹੀਂ ਆ। ਕਿਉਂ? ਕਿਉਂਕਿ ਸੇਲ ਤੁਹਾਡੀ ਆਲਵੇਜ਼ ਘੱਟ ਆ। ਸਪੈਸ਼ਲੀ ਜਦੋਂ ਜਨਵਰੀ ਫਰਵਰੀ ਦੇ ਟਾਈਮ ਤੋਂ ਬਾਅਦ ਜਿਹੜੇ ਸੀਜ਼ਨ ਮਹੀਨੇ ਰਹਿੰਦੇ ਨੇ, ਉਹ ਕਾਫੀ ਡਾਊਨਫਾਲ ਰਹਿੰਦੇ ਨੇ ਜੂਨ ਜੁਲਾਈ ਤੱਕ। ਅਤੇ ਜਿਹੜੇ ਕੋਸਮੈਟਿਕ ਦਾ ਬਿਜ਼ਨਸ ਕਰਦੇ ਨੇ ਜਿਹੜੇ ਦੁਕਾਨਦਾਰ, ਉਹ ਇਸ ਚੀਜ਼ ਨੂੰ ਫੇਸ ਕਰਦੇ ਨੇ, ਹਮੇਸ਼ਾ ਫੇਸ ਕਰਦੇ ਨੇ। ਸੋ ਮੈਂ ਇਹੀ ਚੀਜ਼ ਕਹੂੰਗਾ, ਦੁਕਾਨਦਾਰੀ ਨੂੰ ਹਮੇਸ਼ਾ ਦੁਕਾਨਦਾਰੀ ਵਾਂਗੂ ਰੱਖੋ। ਕਦੇ ਵੀ ਆਪਣਾ ਕ੍ਰੈਡਿਟ ਉਧਾਰੀ ਸਭ ਬੰਦ ਕਰ ਦਿਓ। ਕ੍ਰੈਡਿਟ ਉਧਾਰੀ ਕਰਕੇ ਕੋਈ ਗਾਹਕ ਨਹੀਂ ਤੁਹਾਡਾ ਵਧਣ ਵਾਲਾ, ਠੀਕ ਹੈ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਜਿੱਥੇ ਕਸਟਮਰ ਨੂੰ ਜਿੱਥੇ ਸਸਤਾ ਮਿਲੇਗਾ, ਕਸਟਮਰ ਉੱਥੇ ਹੀ ਜਾਏਗਾ। ਸੋ ਇਹ ਥਿੰਕਿੰਗ ਤੁਹਾਡੀ ਬਿਲਕੁਲ ਗਲਤ ਹੈ ਕਿ ਉਧਾਰੀ ਦੇ ਕੇ ਤੁਸੀਂ ਆਪਣਾ ਸਮਾਨ ਜਿਹੜਾ ਵਾ ਵਿਕਵਾ ਲਓਗੇ, ਠੀਕ ਹੈ, ਤੁਸੀਂ ਘਾਟੇ 'ਚ ਹੀ ਜਾਓਗੇ, ਬਿਜ਼ਨਸ ਵਧੇਗਾ ਨਹੀਂ, ਡਿੱਗੇਗਾ ਹੋਰ। ਸੋ ਹਮੇਸ਼ਾ ਅਪ ਲੈਵਲ ਦੀ ਸੋਚੋ। ਹੁਣ ਠੀਕ ਆ, ਆਪਣੀ ਸੇਲ ਘੱਟ ਆ, ਲੇਕਿਨ ਮੈਨੂੰ ਇਸ ਚੀਜ਼ ਦੀ ਹਮੇਸ਼ਾ ਹੋਪ ਰਹਿੰਦੀ ਕਿ ਨਹੀਂ, ਅੱਜ ਅਪ ਹੋਏਗਾ, ਅਤੇ ਹੁੰਦਾ ਵੀ ਆ। ਕਈ ਵਾਰ ਸਮ ਟਾਈਮ ਹੁੰਦਾ ਕਿ ਅਪ ਹੁੰਦਾ, ਲੇਕਿਨ ਕਈ ਵਾਰੀ ਬਹੁਤ ਜ਼ਿਆਦਾ ਡਾਊਨਫਾਲ ਵੀ ਹੁੰਦਾ, like trading market. Trading market ਤਾਂ ਸਭ ਨੇ ਵੇਖਿਆ ਹੈਗਾ, ਉੱਥੇ ਵੀ ਸਟੋਕ ਉੱਪਰ ਨੀਚੇ ਜਾਂਦੇ ਹੈ ਕਿ ਨਹੀਂ? ਸੋ ਉਸੇ ਤਰੀਕੇ ਨਾਲ, ਸੋ ਇਸ ਲਈ ਕਦੇ ਵੀ ਹੋਪ ਨਾ ਹਾਰੋ। ਅਗਰ ਤੁਸੀਂ ਬਿਜ਼ਨਸ 'ਚ ਪੈਰ ਧਰਿਆ ਤਾਂ ਹਮੇਸ਼ਾ ਇਹ ਸੋਚ ਕੇ ਰੱਖਿਓ ਕਿ ਤੁਸੀਂ ਅਗਰ ਅੱਜ 2 ਸਾਲ ਬਾਅਦ ਜਾਂ 1 ਸਾਲ ਬਾਅਦ ਜਾਂ 5-6 ਮਹੀਨਿਆਂ ਬਾਅਦ ਤੁਸੀਂ ਆਪਣਾ ਪੈਰ ਪਿੱਛੇ ਚੁੱਕਦੇ ਹੋ, ਤਾਂ ਹਮੇਸ਼ਾ ਇਹ ਚੀਜ਼ ਯਾਦ ਰੱਖਣਾ ਕਿ ਤੁਸੀਂ ਆਪਣਾ ਜੋ ਟਾਈਮ, ਜੋ ਐਫਰਟ, ਜੋ ਮਿਹਨਤ, ਜੋ ਇਨਵੈਸਟਮੈਂਟ, ਜੋ ਪੈਸਾ ਤੁਸੀਂ ਆਪਣੇ ਦੁਕਾਨ ਦੇ ਉੱਤੇ ਲਗਾਇਆ, ਉਹ ਸਭ ਤੁਹਾਡਾ ਵੇਸਟ ਹੋ ਜਾਣਾ। ਸੋ ਇਹ ਮੈਂ ਇਹੀ ਕਹੂੰਗਾ ਕਿ ਹਮੇਸ਼ਾ ਬਸ ਹੋਪ ਰੱਖੋ ਹਮੇਸ਼ਾ ਕਿ ਹਾਂ ਯਾਰ, ਇੱਕ ਨਾ ਇੱਕ ਦਿਨ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ ਅਤੇ ਮਿਲੇਗਾ ਵੀ। ਬਾਕੀ ਸਾਡੇ SGM store ਦੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਵੀਡੀਓ ਲਾਈਕ ਕਰ ਦਿਆ ਕਰੋ, ਅਗਰ ਪਸੰਦ ਆਉਂਦੀ ਹੈ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ। ਅੱਜ ਲਈ ਇੰਨਾ ਹੀ ਸੀ, ਅੱਗੇ ਲਈ ਫੇਰ ਮਿਲਾਂਗੇ। ਧੰਨਵਾਦ।